ਇੱਕ ਵਾਰ ਦੇਵੀ ਦੇਵਤੇ ਨੂੰ ਕਹਿਣ ਲੱਗੀ ਵੀ ਐਡਾ ਵੱਡਾ ਅਕਾਸ਼ ਕਿਹੜੇ ਖੰਭਿਆਂ ਦੇ ਸਹਾਰੇ ਖੜ੍ਹਾ? ਤਾਂ ਦੇਵਤੇ ਨੇ ਕਿਹਾ ਵੀ ਇਹ ਜੱਤ ਤੇ ਧਰਮ ਦੇ ਤੇ ਸੱਚ ਦੇ ਖੰਭਿਆਂ ਦੇ ਸਹਾਰੇ ਖੜ੍ਹਾ। ਦੇਵੀ ਨੇ ਜਿੱਦ ਕੀਤੀ ਵੀ ਮੈਨੂੰ ਇਹ ਖੰਭੇ ਦਿਖਾ। ਤਾਂ ਉਹ ਦੋਨੇ ਸਾਧੂ ਤੇ ਸਾਧਵੀ ਦਾ ਭੇਸ ਧਾਰ ਕੇ ਧਰਤੀ ਤੇ ਉਤਰ ਆਏ। ਜੇਠ ਦਾ ਮਹੀਨਾ ਸੀ, ਤਪਦੀ ਦੁਪਹਿਰ ਦੇ ਵਿੱਚ ਇੱਕ ਬਜ਼ੁਰਗ ਹਲ ਵਾਹ ਰਿਹਾ ਸੀ। ਉਹ ਉਹਦੇ ਕੋਲੇ ਗਏ ਤਾਂ ਓਨੇ ਚਿਰ ਨੂੰ ਉਸ ਬਜ਼ੁਰਗ ਦੀ ਘਰਵਾਲੀ ਬੁੱਢੀ ਰੋਟੀ ਲੈ ਕੇ ਆ ਗਈ। ਜਦੋਂ ਰੋਟੀ ਖਾਂਦੇ ਸੀ ਤਾਂ ਗੱਲਾਂ ਕਰਦਿਆਂ ਦੇਵੀ ਨੇ ਪੁੱਛਿਆ ਵੀ ਤੁਸੀਂ ਇੰਨੇ ਬਜ਼ੁਰਗ ਹੋ, ਕੀ ਤੁਹਾਡੇ ਬੇਟਾ ਨਹੀਂ? ਤਾਂ ਬਜ਼ੁਰਗ ਨੇ ਕਿਹਾ, ਸਾਡੇ ਬੇਟਾ ਕਿੱਥੋਂ ਹੁੰਦਾ, ਅਜੇ ਤੱਕ ਅਸੀਂ ਗ੍ਰਹਿਸਥੀ ਜੀਵਨ ਹੀ ਨਹੀਂ ਅਪਣਾਇਆ। ਤਾਂ ਉਹ ਕਹਿਣ ਲੱਗੀ, ਕਿਉਂ? ਤਾਂ ਉਹ ਕਹਿੰਦਾ, ਜਦੋਂ ਸਾਡਾ ਵਿਆਹ ਹੋਇਆ ਤਾਂ ਬੜੀ ਛੋਟੀ ਉਮਰ ਸੀ। ਰਾਤ ਨੂੰ ਜਦੋਂ ਅਸੀਂ ਬੈਲ ਗੱਡੀ ਤੇ ਆ ਰਹੇ ਸੀ ਤਾਂ ਇਹ ਵੀ ਨੀਂਦ ਦੇ ਵਿੱਚ ਸੀ ਤੇ ਮੈਨੂੰ ਵੀ ਨੀਂਦ ਆ ਰਹੀ ਸੀ। ਮੇਰਾ ਹੱਥ ਇਹਦੀ ਲੱਤ ਤੇ ਵੱਜਿਆ ਤੇ ਇੱਕਦਮ ਚੌਂਕ ਕੇ ਉੱਠੀ ਤੇ ਕਿਹਾ, ਤੈਨੂੰ ਰਾਮ ਦੁਹਾਈ ਆ ਜੇ ਅੱਜ ਤੋਂ ਬਾਅਦ ਇਸ ਤਰ੍ਹਾਂ ਕਰੇਂ। ਸੋ ਉਦੋਂ ਦੀ ਮੈਂ ਇਹ ਰਾਮ ਦੀ ਆਣ ਆ ਜਿਹੜੀ ਸਹੁੰ ਨਿਭਾ ਰਿਹਾ ਹੈਗਾ। ਤਾਂ ਦੇਵੀ ਨੇ ਜਿੱਦ ਕੀਤੀ ਵੀ ਇਹ ਸਹੁੰ ਤੁਸੀਂ ਹੁਣ ਤੋੜ ਦਿਓ। ਤਾਂ ਦੋਨੇ ਬਜ਼ੁਰਗ ਇਕੱਠੇ ਬੋਲੇ ਵੀ ਜਦੋਂ ਇਹ ਸਹੁੰ ਜਵਾਨੀ ਵੇਲੇ ਨਹੀਂ ਤੋੜੀ ਤਾਂ ਹੁਣ ਬੁੱਢੇ ਬਾਰੇ ਕਿਉਂ ਤੋੜੀਏ? ਤਾਂ ਇਹ ਸੁਣ ਕੇ ਦੇਵਤਾ ਜਦੋਂ ਦੇਵੀ ਵੱਲ ਝਾਕਿਆ ਤਾਂ ਦੇਵੀ ਨੂੰ ਉਹਦਾ ਉੱਤਰ ਮਿਲ ਗਿਆ ਵੀ ਇਹ ਆਕਾਸ਼ ਆ ਜਿਹੜਾ ਧਰਮ ਤੇ ਸੱਤ ਦੇ ਖੰਭਿਆਂ ਦੇ ਸਹਾਰੇ ਖੜ੍ਹਾ ਹੈ।